ਦੋਸਤੋ, ਆਹ ਕੁੜੀ ਦੀ ਰੰਗੋਲੀ ਦੇਖੋ ਕਿੰਨੀ ਸੋਹਣੀ ਬਣਾ ਰਹੀ ਹੈ। ਕੱਚੇ ਮਕਾਨ ਤੇ ਮਿੱਟੀ ਜਿਵੇਂ ਥੱਲੇ ਮਿੱਟੀ ਲਾਈ ਹੋਈ ਹੈ ਤੇ ਆਹ ਦੇਖੋ ਇਹਨੇ ਕਿੰਨੇ ਸੋਹਣੇ ਡਿਜ਼ਾਈਨ ਪਾਊਗੀ, ਕਿੰਨਾ ਸੋਹਣਾ ਬਣਾ ਦੂਗੀ ਸਿਰਫ ਸਸਤੇ ਜਿਹੇ ਕੰਮ 'ਚ, ਸਮਾਨ 'ਚ। ਦੇਖੀ ਚੱਲਿਓ, ਛੋਟੀ ਜਿਹੀ ਕੁੜੀ ਹੈ। ਆਹ ਦੇਖੋ, ਉਸੇ ਨੇ ਡਿਜ਼ਾਈਨ ਪਾ ਰਹੀ ਹੈ। ਵੀਡੀਓ ਪੂਰੀ ਜ਼ਰੂਰ ਦੇਖਿਓ। ਆਹ ਦੇਖੋ, ਫੁੱਲ ਜਿਹਾ ਬਣਾ ਕੇ, ਪੱਤੇ ਜਿਹੇ ਬਣਾਤੇ, ਕਿੰਨਾ ਸੋਹਣਾ ਬਣਾ ਦੂਗੀ ਇਹ। ਜਿਹੜੇ ਕਬੀਲਿਆਂ 'ਚ ਲੋਕ ਰਹਿੰਦੇ ਨੇ, ਗਰੀਬ ਨੇ, ਉਹ ਦੇਖੋ ਆਪਦੇ ਘਰ ਕਿਵੇਂ ਸਜਾਉਂਦੇ ਨੇ, ਕਿਵੇਂ ਰੰਗੋਲੀ ਬਣਾਉਂਦੇ ਨੇ। ਆਹ ਦੇਖੋ, ਇਹਨੇ ਡਿਜ਼ਾਈਨ ਪਾਤਾ। ਤੇ ਆਹ ਦੇਖੋ, ਡਿਜ਼ਾਈਨ ਪਾ ਰਹੀ ਹੈ ਇਹ। ਦੇਖੀ ਚੱਲਿਓ ਵੀਡੀਓ 'ਚ ਕਿੰਨੀ ਸੋਹਣੀ ਰੰਗੋਲੀ ਬਣਾਊਗੀ ਇਹ। ਬਸ ਘਰ ਦੇ ਘਰੋਂ ਹੀ ਸਮਾਨ ਲੈ ਕੇ ਮਾੜਾ ਜਿਹਾ ਇਹਨੇ ਰੰਗੋਲੀ ਬਣਾਈ ਹੈ। ਇਹ ਦੇਖਣ ਨੂੰ ਜਦੋਂ ਮਿੱਟੀ ਲਾਈ ਹੁੰਦੀ ਹੈ ਕੱਚੇ ਮਕਾਨਾਂ 'ਤੇ, ਦੇਖਣ ਨੂੰ ਬਹੁਤ ਸੋਹਣੇ ਲੱਗਦੇ ਨੇ ਇਹ ਸਜਾਏ ਹੁੰਦੇ ਆ ਜਦੋਂ। ਇਹ ਜ਼ਿਆਦਾ ਜਵਾਕਾਂ ਨੂੰ ਇਹ, ਕਿਉਂਕਿ ਜਿਹੜਾ ਪੜ੍ਹਾਈ ਦਾ ਸਾਧਨ ਹੈ, ਸਕੂਲ ਸਕਾਲ ਨਹੀਂ ਹੁੰਦੇ ਇੱਥੇ, ਬਹੁਤ ਘੱਟ ਹੁੰਦੇ ਨੇ। ਇਹ ਕਬੀਲਿਆਂ 'ਚ ਰਹਿੰਦੇ ਨੇ, ਕੱਚੇ ਮਕਾਨਾਂ 'ਚ, ਝੁੱਗੀਆਂ ਝੌਂਪੜੀਆਂ ਵੀ ਬਣੀਆਂ ਹੁੰਦੀਆਂ। ਕੋਈ ਮਾੜਾ ਮੋਟਾ ਹੁੰਦਾ ਮਕਾਨ ਕੱਚਾ ਬਣਿਆ, ਅਤੇ ਕੱਚੇ ਮਕਾਨਾਂ ਦਾ ਤੁਹਾਨੂੰ ਪਤਾ ਹੀ ਹੈ, ਗਰਮੀ 'ਚ ਠੰਡੇ ਰਹਿੰਦੇ ਹੈ ਅਤੇ ਸਰਦੀ 'ਚ ਗਰਮ ਰਹਿੰਦੇ ਨੇ। ਜ਼ਿਆਦਾ ਪੈਸਾ ਟਕਾ ਇਹਨਾਂ ਕੋਲ ਨਹੀਂ ਹੁੰਦਾ, ਕਬੀਲਿਆਂ 'ਚ ਰਹਿਣ ਵਾਲੇ ਲੋਕ ਨੇ, ਫਿਰ ਵੀ ਆਪਣੇ ਘਰਾਂ ਨੂੰ ਬਹੁਤ ਸੋਹਣਾ ਸਜਾ ਕੇ ਰੱਖਦੇ ਆ। ਰੰਗੋਲੀ ਦੇਖੋ ਤੁਸੀਂ ਕਿੰਨੀ ਸੋਹਣੀ ਬਣਾਊਗੀ ਇਹ ਕੁੜੀ। ਆਹ ਦੇਖੋ, ਪਹਿਲਾਂ ਦੇਖਣ ਨੂੰ ਐਂ ਲੱਗਦੀ ਸੀ ਵੀ ਕੋਈ ਖਾਸ ਸੋਹਣੀ ਨਹੀਂ ਹੋਣੀ, ਪਰ ਆਹ ਬਾਅਦ 'ਚ ਦੇਖੋ ਤੁਸੀਂ ਕਿੰਨੇ ਸੋਹਣੇ ਇਹ 'ਚ ਡਿਜ਼ਾਈਨ ਪਾਈ ਜਾਂਦੀ ਹੈ ਇਹ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ ਅਤੇ ਸਾਡੇ ਪੇਜ ਨੂੰ ਫੋਲੋ ਕਰਿਓ Jagdev Noharwala, ਅਤੇ ਸਾਡੇ YouTube channel ਨੂੰ ਵੀ ਸਬਸਕ੍ਰਾਈਬ ਕਰਿਓ ਅਤੇ ਸਾਡੇ Instagram channel ਨੂੰ ਵੀ ਫੋਲੋ ਕਰਿਓ। ਆਹ ਦੇਖੋ ਕਿੰਨੀ ਸੋਹਣੀ ਇਹਨੇ ਡਿਜ਼ਾਈਨ ਪਾ ਕੇ ਕਿੰਨਾ ਸੋਹਣੀ ਬਣਾਤੀ। ਆਹ ਦੇਖੋ, ਦੇਖੀ ਚੱਲਿਓ।
ਫੁੱਲ ਜਿਹੇ ਬਣਾ ਰਹੀ ਹੈ। ਬਹੁਤ ਸੋਹਣੀ ਬਣ ਜੂਗੀ। ਦੇਖੋ ਦੋਸਤੋ, ਕਿੰਨੀ ਸੋਹਣੀ ਬਣਾਤੀ। ਦੇਖੋ, ਵਧੀਆ ਲੱਗੇ ਸ਼ੇਅਰ ਜ਼ਰੂਰ ਕਰਿਓ। ਤੁਹਾਡਾ ਧੰਨਵਾਦ।